ਬੀਤੇ ਦਿਨੀ ਤਰਨਤਾਰਨ ਦੇ ਐਮਐਲਏ ਕਸ਼ਮੀਰ ਸੋਹਲ ਦੇ ਅਚਾਨਕ ਹੋਏ ਦੇਹਾਂਤ ਤੋਂ ਬਾਅਦ ਕਹਿ ਸਕਦੇ ਹਾਂ ਕਿ ਸੂਬੇ ਭਰ ਦੇ ਵਿੱਚ ਸੋਗ ਦੀ ਲਹਿਰ ਪਾਈ ਗਈ, ਜਿੱਥੇ ਕਿ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਤੇ ਉਹਨਾਂ ਦੇ ਅੰਤਿਮ ਸੰਸਕਾਰ ਤੇ ਤਮਾਮ ਸਿਆਸੀ ਆਗੂ ਪਹੁੰਚੇ, ਜਿਨ੍ਹਾਂ ਨੇ ਪਹੁੰਚ ਕੇ ਉਹਨਾਂ ਨੂੰ ਸ਼ਰਧਾਂਜਲੀ ਵੀ ਦਿੱਤੀ ਅਤੇ ਨਾਲ ਹੀ ਨਾਲ ਸੰਸਕਾਰ ਦੇ ਵਿੱਚ ਸ਼ਿਰਕਤ ਵੀ ਕੀਤੀ। ਤਾਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤਰਨਤਾਰਨ ਵਿਖੇ, ਜਿੱਥੇ ਕਿ ਐਮਐਲਏ ਕਸ਼ਮੀਰ ਸਿੰਘ ਸੋਹਲ ਦਾ ਅੱਜ ਅੰਤਿਮ ਸੰਸਕਾਰ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਸੰਸਕਾਰ ਦੇ ਵਿੱਚ ਤਮਾਮ ਸਿਆਸੀ ਆਗੂ, ਜਿਵੇਂ ਕਿ ਸਾਬਕਾ ਮੰਤਰੀ ਲਕਸ਼ਮੀਕਾਂਤ ਚਾਵਲਾ, ਆਪ ਵਿਧਾਇਕ ਸਾਬੋ ਤਲਵੰਡੀ ਤੋਂ ਬੀਬੀ ਬਲਜਿੰਦਰ ਕੌਰ ਤੇ ਆਪ ਸੂਬਾ ਪ੍ਰਧਾਨ ਅਮਨ ਅਰੋੜਾ ਤੇ ਹੋਰ ਜੋ ਤਮਾਮ ਸਿਆਸੀ ਆਗੂ, ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ, ਮੰਤਰੀ ਹਰਭਜਨ ਈਟੀਓ ਅਤੇ ਸੋਨੀਆ ਮਾਨ ਵੀ ਜੋ ਨੇ ਉਹ ਸੰਸਕਾਰ ਤੇ ਪਹੁੰਚੇ ਅਤੇ ਉਹਨਾਂ ਵੱਲੋਂ ਭਾਵੁਕ ਸ਼ਰਧਾਂਜਲੀ ਦਿੱਤੀ ਗਈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅਤੇ ਨਾਲ ਹੀ ਨਾਲ ਸੰਸਕਾਰ ਤੋਂ ਬਾਅਦ ਇਹਨਾਂ ਤਮਾਮ ਸਿਆਸੀ ਆਗੂਆਂ ਵੱਲੋਂ ਗੱਲਬਾਤ ਵੀ ਕੀਤੀ ਗਈ ਅਤੇ ਗੱਲਬਾਤ ਦੇ ਵਿੱਚ ਉਹਨਾਂ ਵੱਲੋਂ ਜੋ ਹੈ ਮਰਹੂਮ ਐਮਐਲਏ ਕਸ਼ਮੀਰ ਸਿੰਘ ਸੋਹਲ ਨੂੰ ਸ਼ਰਧਾਂਜਲੀ ਵੀ ਦਿੱਤੀ ਗਈ ਹੈ। ਤਾਂ ਕੀ ਕੁਝ ਕਹਿ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਸਿੰਘ ਸੋਹਲ ਸਾਡੇ ਸੰਘਰਸ਼ ਦੇ ਦਿਨਾਂ ਦੇ ਸਾਥੀ ਸੀ ਔਰ ਐਮਐਲਏ ਸੀ ਇੱਥੋਂ ਤਰਨਤਾਰਨ ਤੋਂ। ਅੱਜ ਉਹ ਕੈਂਸਰ ਦੀ ਨਾਮੁਰਾਦ ਬਿਮਾਰੀ ਤੋਂ ਪੀੜਤ ਸਨ ਤੇ ਅੱਜ ਅਕਾਲ ਚਲਾਣਾ ਕਰ ਗਏ ਆ। ਉਹਨਾਂ ਦੇ ਅੰਤਿਮ ਅਰਦਾਸ ਮੌਕੇ ਸ਼ਾਮਲ ਹੋਣ ਲਈ ਸਾਡੇ ਮੰਤਰੀ ਸਾਹਿਬਾਨ, ਸਾਡੀ ਪਾਰਟੀ ਦੇ ਪ੍ਰਧਾਨ ਸ਼੍ਰੀਮਾਨ ਅਮਨ ਅਰੋੜਾ ਜੀ, ਸਾਡੇ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਜੀ, ਸਾਡੇ ਸਤਿਕਾਰਯੋਗ ਐਮਐਲਏ ਸਾਹਿਬਾਨ, ਅੱਜ ਚੇਅਰਮੈਨ ਸਾਹਿਬਾਨ, ਸਾਰੇ ਅਹੁਦੇਦਾਰ, ਹੋਰ ਵੀ ਸਮਾਜਿਕ ਸ਼ਖਸੀਅਤਾਂ ਇੱਥੇ ਪਹੁੰਚੀਆਂ। ਸਾਰੇ ਅਸੀਂ ਪਰਿਵਾਰ ਦਾ ਦੁੱਖ ਵੰਡਾਉਣ ਲਈ ਆਏ ਹਾਂ। ਗੁਰੂ ਸਾਹਿਬ ਮਿਹਰ ਕਰਨ, ਪਰਿਵਾਰ ਨੂੰ ਇਹ ਕੜਾ ਭਾਣਾ ਮੰਨਣ ਦਾ ਬਲ ਬਖਸ਼ਣ।
ਬਹੁਤ ਅ, ਦੁੱਖ ਹੋਇਆ ਜੀ। ਸਾਡੇ ਅ, ਸਾਥੀ ਡਾਕਟਰ ਕਸ਼ਮੀਰ ਸਿੰਘ ਜੀ ਸੋਹਲ ਲੰਬੀ ਬਿਮਾਰੀ ਤੋਂ ਬਾਅਦ ਉਹ ਆਪਾਂ ਸਾਰਿਆਂ ਨੂੰ ਛੱਡ ਗਏ। ਅ, ਮੈਂ ਸਮਝਦਾ ਕਿ ਉਹਨਾਂ ਦੇ ਜਾਣ ਦਾ ਘਾਟਾ ਲੰਬਾ ਸਮਾਂ ਮਹਿਸੂਸ ਹੋਊਗਾ। ਇੱਕ ਵੱਡੇ ਪਰਿਵਾਰ ਦੀ ਤਰ੍ਹਾਂ ਉਹ ਅਸੀਂ ਸਾਰੇ, ਜਿਵੇਂ ਸਪੀਕਰ ਸਾਹਿਬ ਨੇ ਦੱਸਿਆ, ਅਸੀਂ ਸਾਰੇ ਦੁੱਖ ਸੁੱਖ ਦੇ ਵਿੱਚ ਇਕੱਠੇ ਵਿਚਰਦੇ ਰਹੇ ਹਾਂ ਚੰਗੇ ਮਾੜੇ ਟਾਈਮਾਂ ਦੇ ਵਿੱਚ। ਪਰ ਜਦੋਂ ਇਹੋ ਜਿਹਾ ਰੰਗਲਾ ਸਾਥੀ ਜਾਂਦੇ ਤੇ ਲੰਮਾ ਸਮਾਂ ਉਹਦੀ ਘਾਟ ਮਹਿਸੂਸ ਹੁੰਦੀ ਹੈ। ਅੱਜ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚਿਆ। ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਸਾਡੀ ਪਾਰਟੀ ਦੇ ਬਹੁਤ ਪਿਆਰੇ ਐਮਐਲਏ ਸੀਗੇ ਸਰਦਾਰ ਕਸ਼ਮੀਰ ਸਿੰਘ ਸੋਹਲ ਹੋਣੀ। ਉਹਨਾਂ ਦੀ ਅਚਾਨਕ ਲੰਬੀ ਬਿਮਾਰੀ ਨਾਲ ਜਿਹੜੀ ਡੈਥ ਹੋਈ ਹੈ, ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਬੱਚਿਆਂ ਨੂੰ, ਸਾਡੀ ਪਾਰਟੀ ਨੂੰ, ਪੰਜਾਬ ਨੂੰ, ਤਰਨਤਾਰਨ ਨੂੰ ਬਹੁਤ ਵੱਡਾ ਘਾਟਾ ਪਿਆ। ਅਸੀਂ ਬਹੁਤ ਲੰਬਾ ਟਾਈਮ ਇਕੱਠਿਆਂ ਕੰਮ ਕੀਤਾ ਮਾਝੇ ਦੇ ਵਿੱਚ ਡਾਕਟਰ ਸਾਹਿਬ ਦੇ ਨਾਲ। ਸੋ ਅੱਜ ਮਨ ਬੜਾ ਦੁਖੀ ਹੈ। ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਰੱਖੇ, ਪਰਿਵਾਰ ਪਿੱਛੇ ਉਹਨਾਂ ਦੀ ਪਤਨੀ ਨੂੰ, ਬੱਚਿਆਂ ਨੂੰ ਜਿਹੜਾ ਬਲ ਬਖਸ਼ੇ, ਸਾਰੇ ਤਕੜੇ ਹੋਣ, ਸਾਰੇ ਭੈਣ ਭਰਾਵਾਂ ਨੂੰ ਜਿਹੜਾ ਬਲ ਬਖਸ਼ੇ, ਜਿਹੜਾ ਉਹ ਸਾਡੇ ਵਿੱਚ ਨੇ, ਨਾਲ ਨੇ, ਸਾਡੀ ਸੋਚ, ਉਹਨਾਂ ਦੀ ਸੋਚ ਸਾਰਾ ਕੁਝ ਇੱਕ ਹੈ। ਸੋ ਮੈਂ ਤਾਂ ਇਹੀ ਅਰਦਾਸ ਕਰਦਾ ਕਿ ਉਹ ਮਤਲਬ ਜਿਹੜਾ।
ਮਾੜੀ ਗੱਲ ਹੋਈ ਹੈ ਜੀ, ਸਾਡੇ ਸਤਿਕਾਰਯੋਗ ਐਮਐਲਏ ਡਾਕਟਰ ਕਸ਼ਮੀਰ ਸਿੰਘ ਜੀ ਸੋਹਲ ਸਾਹਿਬ ਲੰਬੀ ਬਿਮਾਰੀ ਤੋਂ ਬਾਅਦ ਅਕਾਲ ਚਲਾਣਾ ਕਰ ਗਏ ਨੇ। ਪਰਿਵਾਰ ਨੂੰ, ਸਾਡੀ ਪਾਰਟੀ ਨੂੰ, ਇਲਾਕੇ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ।
ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਅ, ਦੁਖਦਾਈ ਘੜੀ ਹੈ ਅੱਜ ਕਿ ਡਾਕਟਰ ਕਸ਼ਮੀਰ ਸਿੰਘ ਸੋਹਲ, ਜਿਹੜੇ ਕਿ ਸਾਡੇ ਪਾਰਟੀ ਦੇ ਬਹੁਤ ਦੇਰ ਤੋਂ ਨਾਲ ਜੁੜੇ ਸੀ, ਪੰਦਰਾਂ ਸੋਲਾਂ ਤੋਂ ਨਾਲ ਜੁੜੇ ਸੀਗੇ ਔਰ ਇਲੈਕਸ਼ਨ ਲੜੀ ਬਾਈ ਵਾਲੀ, ਜਿੱਤੇ, ਐਮ ਐਲ ਏ ਬਣੇ ਔਰ ਬੜੀ ਮਿਹਨਤ ਕੀਤੀ, ਪਰ ਬਹੁਤ ਜਲਦੀ ਉਹਨਾਂ ਨੂੰ ਆਹ ਦਿੱਕਤ ਆ ਗਈ ਪੈਂਕਰੀਆਸ ਦੀ ਤੇ ਕੱਲ੍ਹ ਥੋੜ੍ਹੇ ਜ਼ਿਆਦਾ ਮਹਿਸੂਸ ਕਰ ਰਹੇ ਸੀਗੇ, ਪਰਸੋਂ ਸ਼ਾਇਦ, ਤੇ ਫਿਰ ਉੱਥੇ ਲੈ ਗਏ, ਅੰਮ੍ਰਿਤਸਰ ਲੈ ਗਏ, ਦਾਖਲ ਕੀਤਾ, ਲੇਕਿਨ ਉਹ ਪਰਮਾਤਮਾ ਦੀ ਮਰਜ਼ੀ ਹੈ ਕਿ ਡਾਕਟਰਾਂ ਦਾ ਕੋਈ ਜ਼ੋਰ ਨਹੀਂ ਚੱਲਿਆ। ਔਰ ਬੜਾ ਦੁੱਖ ਹੈ ਸਾਨੂੰ ਇਸ ਗੱਲ ਦਾ ਕਿ ਸਾਡੇ ਬਹੁਤ ਹੀ ਚੰਗੇ ਸਾਡੇ ਵਰਕਰ ਜਿਹੜੇ ਸੀਗੇ, ਸਾਡੇ ਲੀਡਰ ਸੀ, ਉਹ ਆਪ ਆਪਣੇ ਪਰਮਾਤਮਾ ਪਾਸ ਚਲੇ ਗਏ ਨੇ। ਅਸੀਂ ਅਰਦਾਸ ਕਰਦੇ ਹਾਂ ਪਰਮਾਤਮਾ ਪਾਸ ਕਿ ਉਹਨਾਂ ਦੀ ਰੂਹ ਨੂੰ ਸ਼ਾਂਤੀ ਬਖਸ਼ੇ ਔਰ ਆਪਣੇ ਚਰਨਾਂ 'ਚ ਹਮੇਸ਼ਾ ਵਾਸਤੇ ਨਿਵਾਸ ਬਖਸ਼ੇ।
ਦੇਖੋ ਜੀ, ਬਹੁਤ ਦੁਖਦਾਇਕ ਅ, ਗੱਲ ਹੈ। ਅ, ਕਸ਼ਮੀਰ ਸਿੰਘ ਜੀ ਬਹੁਤ ਛੇਤੀ ਚਲੇ ਗਏ ਔਰ ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ। ਪਿੱਛੇ ਮੇਰੀ ਉਹਨਾਂ ਨਾਲ ਮੁਲਾਕਾਤ ਹੋਈ ਸੀਗੀ ਐਂਡ ਉਹਨਾਂ ਨੇ ਆਪਣਾ ਪੋਲੀਟਿਕਸ ਦਾ ਜਿਹੜਾ ਸਫ਼ਰ ਹੈ ਤੈਅ ਕੀਤਾ, ਉਸਦੇ ਬਾਰੇ ਬਹੁਤ ਸਾਰੀਆਂ ਗੱਲਾਂ ਮੇਰੇ ਨਾਲ ਸਾਂਝੀਆਂ ਕੀਤੀਆਂ ਸੀਗੀਆਂ। ਔਰ ਅੱਜ ਸਾਨੂੰ ਇਸ ਗੱਲ ਦਾ ਵਿਸ਼ਵਾਸ ਹੀ ਨਹੀਂ ਹੋ ਰਿਹਾ ਕਿ ਲਾਈਕ ਇੱਕ ਮਤਲਬ ਡਾਕਟਰ ਸਾਹਿਬ ਚਲੇ ਗਏ ਔਰ ਅੱਜ ਅਸੀਂ ਇੱਥੇ ਖੜ੍ਹੇ ਹਾਂ, because ਕੁਝ ਦਿਨ ਪਹਿਲਾਂ ਦੀ ਗੱਲ ਸੀਗੀ, ਮੈਂ ਉਹਨਾਂ ਦੇ ਨਾਲ ਘਰ ਬੈਠੀ ਗੱਲਾਂ ਕਰ ਰਹੀ ਸੀਗੀ। ਔਰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਪਰਿਵਾਰ ਨੂੰ ਹੌਸਲਾ ਦੇਣਾ ਚਾਹੁੰਦੀ ਹਾਂ, ਉਹਨਾਂ ਦੀ ਵਾਈਫ ਨੂੰ, ਉਹਨਾਂ ਦੇ ਬੱਚਿਆਂ ਨੂੰ, ਔਰ ਇਸ ਦੁਖਦਾਈ ਅ, ਸਮੇਂ ਦੇ ਵਿੱਚ। ਔਰ ਬਾਕੀ ਇਹ ਘਾਟਾ, ਇਹ ਜਿਹੜਾ ਘਾਟਾ ਪਿਆ ਹੈ ਆਮ ਆਦਮੀ ਪਾਰਟੀ ਨੂੰ, ਉਹਨਾਂ ਦੇ ਪਰਿਵਾਰ ਨੂੰ, ਇਹ ਤੇ ਕੋਈ ਪੂਰਾ ਨਹੀਂ ਕਰ ਸਕਦਾ।